ਕਿ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਦੇਸ਼ ਭਰ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਵਕਤ ਅਸੀਂ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ। ਦੇਖ ਸਕਦੇ ਹੋ, ਸੰਗਤਾਂ ਵੱਲੋਂ ਵੱਖ-ਵੱਖ ਤਰ੍ਹਾਂ ਦਾ ਲੰਗਰ ਲਗਾਇਆ ਗਿਆ ਤੇ ਉੱਥੇ ਹੀ ਇਸ ਨੌਜਵਾਨ ਵੀਰਾਂ ਵੱਲੋਂ ਪੂੜੀ ਚਨੇ ਦਾ ਲੰਗਰ ਲਗਾਇਆ ਗਿਆ ਹੈ। ਗੱਲਬਾਤ ਕਰਾਂਗੇ ਜਿਨ੍ਹਾਂ ਵੀਰਾਂ ਵੱਲੋਂ ਲੰਗਰ ਦੀ ਸੇਵਾ ਨਿਭਾਈ ਜਾ ਰਹੀ ਹੈ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਖਾਸ ਸੇਵਾ ਲੰਗਰ ਦੀ ਨਿਭਾਈ ਜਾ ਰਹੀ ਹੈ, ਕਿਹੜੀ ਸੇਵਾ ਨਿਭਾਈ ਜਾ ਰਹੀ ਹੈ?
ਇਹ ਲੰਗਰ ਦੀ ਸੇਵਾ ਬਾਬਾ ਜਨਮ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀ ਨਿਭਾਈ ਜਾ ਰਹੀ ਹੈ ਜੀ।
ਹੂੰ ਕਿੱਥੋਂ ਸੰਗਤਾਂ ਆਈਆਂ ਨੇ ਇਹ ਸੇਵਾ ਕਰਨ?
ਇਹ ਤਾਂ ਜੀ ਕੁਝ ਕਹਿ ਹੀ ਨਹੀਂ ਸਕਦੇ ਕਿੱਥੋਂ ਸੰਗਤਾਂ ਆਈਆਂ ਤੇ ਬੇਅੰਤ ਆ, ਦੂਰੋਂ ਦੂਰੋਂ, ਪਤਾ ਹੀ ਨਹੀਂ ਕਿਹੜੀਆਂ ਕਿਹੜੀਆਂ ਕੰਟਰੀਆਂ ਚੋਂ ਕਿੱਥੋਂ ਕਿੱਥੋਂ ਸੰਗਤਾਂ ਆਈਆਂ ਨੇ। ਇਹ ਮਹਾਰਾਜ ਦੀ ਆਪਣੀ ਭਗਤੀ ਦੀ ਸ਼ਕਤੀ ਆ ਜੀ, ਬੇਅੰਤ ਸੰਗਤਾਂ ਨੇ।
ਕਿਹੜੇ ਕਿਹੜੇ ਲੰਗਰ ਅੱਜ ਲਗਾਏ ਜਾ ਰਹੇ ਨੇ?
ਪਹਿਲਾਂ ਜੀ ਸਵੇਰੇ ਆਪਾਂ ਪਕੌੜੇ ਦਾ ਲੰਗਰ ਚਾਲੂ ਕੀਤਾ ਸੀ, ਹੁਣ ਪੂੜੀਆਂ ਚੱਲ ਰਹੀਆਂ ਆ, ਸ਼ਾਮੀ ਕੜੀ ਚੌਲ ਚੱਲੂਗੀ।
ਤੇ ਸੰਗਤਾਂ ਦਾ ਕਿਵੇਂ ਦਾ ਸਹਿਯੋਗ ਮਿਲਿਆ? ਜਿਵੇਂ ਅੱਜ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਹੈ, ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਨਤਮਸਤਕ ਹੋ ਰਹੀਆਂ ਨੇ, ਇਸ ਦੇ ਨਾਲ ਹੀ ਲੰਗਰ ਛਕ ਰਹੀਆਂ ਨੇ ਵੱਖ-ਵੱਖ ਤਰ੍ਹਾਂ ਦੇ, ਕਿਵੇਂ ਦਾ ਸਹਿਯੋਗ?
ਬਹੁਤ ਵਧੀਆ ਸੰਯੋਗ ਆ, ਸੰਗਤਾਂ ਬਹੁਤ ਸਮਝਦਾਰ ਨੇ, ਬੜੀਆਂ ਵਧੀਆ ਲਾਈਨਾਂ ਜਿੱਦਾਂ ਲੱਗੀਆਂ ਨੇ, ਲਾਈਨਾਂ ਦੇ ਵਿੱਚ ਹੀ ਆ ਰਹੀ ਆ। ਸਾਰੇ ਸੇਵਾਦਾਰ ਜਿੱਦਾਂ ਜਿੱਦਾਂ ਕਹਿ ਰਹੇ ਉਦੋਂ ਤੋਂ ਹੀ ਸੰਯੋਗ ਦੇ ਰਹੀਆਂ।
ਹੋਰ ਕੀ ਕਹਿਣਾ ਚਾਹੋਗੇ ਆਪਣੇ ਵਰਗੇ ਨੌਜਵਾਨ ਵੀਰਾਂ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਪਣੇ ਵਰਗੇ ਨੌਜਵਾਨਾਂ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਗੁਰੂ ਘਰ ਆਓ, ਵੱਧ ਤੋਂ ਵੱਧ ਨਸ਼ਿਆਂ ਤੋਂ ਦੂਰ ਰਹੋ, ਵੱਧ ਤੋਂ ਵੱਧ ਗੁਰੂ ਘਰ ਆਣ ਕੇ ਨਤਮਸਤਕ ਹੋਵੋ।
ਸੇਵਾ। ਬਿਲਕੁਲ। ਸੋ ਦੇਖ ਸਕਦੇ ਹੋ ਕਿ ਇੱਥੇ ਜਿਹੜੀ ਸੰਗਤਾਂ ਵੱਲੋਂ ਲੰਗਰ ਲਗਾਇਆ ਗਿਆ ਹੈ, ਬਹੁਤ ਸਾਰੇ ਲੰਗਰ ਅੱਜ ਲੱਗੇ ਨੇ, ਬਹੁਤ ਸਾਰੇ ਲੰਗਰ ਜਿਹੜੇ ਨੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਲਗਾਏ ਗਏ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਲੱਗ ਰਿਹਾ, ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ, ਰੌਣਕਾਂ ਲੱਗੀਆਂ ਨੇ ਚਾਰੇ ਪਾਸੇ?
ਮੈਂ ਨਾ ਬਾਬੇ ਦੀਪ ਸਿੰਘ ਦੀ ਬਹੁਤ ਕਿਰਪਾ ਹੈ ਜੀ, ਸੰਗਤ ਦਾ ਹੂਮ ਆ ਕੇ ਸੰਗਤ ਪਹੁੰਚ ਰਹੀ ਆ। ਬਹੁਤ ਦੂਰੋਂ ਦੂਰੋਂ ਸੰਗਤ ਆਈ ਜੇ। ਹਾਂਜੀ, ਬਹੁਤ ਦੂਰੋਂ ਦੂਰੋਂ ਸੰਗਤ ਆਈ ਆ, ਲੰਗਰ ਛਕ ਰਹੇ, ਬਹੁਤ ਤਰ੍ਹਾਂ ਦੇ ਲੰਗਰ ਲੱਗੇ ਹੋਏ ਚਾਰੇ ਪਾਸੇ, ਬਹੁਤ ਵਧੀਆ ਲੱਗ ਰਿਹਾ, ਬਹੁਤ ਆਨੰਦ ਆ ਰਿਹਾ ਜੀ।
ਬਾਬਾ ਦੀਪ ਸਿੰਘ ਜੀ ਜੋ ਕਿ ਜਿਨ੍ਹਾਂ ਦੇ ਦਰ ਤੇ ਆ ਕੇ ਸਾਰੀਆਂ ਮਨ ਮੁਰਾਦਾਂ ਪੂਰੀ ਹੋ ਜਾਂਦੀਆਂ, ਕਸ਼ਟ ਦੂਰ ਹੋ ਜਾਂਦੇ ਨੇ, ਕਿਵੇਂ ਦੇਖਦੇ ਹੋ?
ਅਸੀਂ ਤੇ ਮੈਂ ਨਾ ਅਸੀਂ ਤੇ ਕਈ ਸਾਲਾਂ ਤੋਂ ਜੁੜੇ ਹੋਏ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਉਂਦੀ, ਹਰ ਐਤਵਾਰ ਚੁਪਹਿਰਾ ਕੱਢਦੇ ਆ। ਬਹੁਤ ਸੰਗਤ ਦੀ ਇੱਥੇ ਸੁਣੀ ਜਾਂਦੀ ਜੇ, ਬਹੁਤ ਜ਼ਿਆਦੀ ਮਾਨਤਾ ਇਹ ਦਰ ਦੀ ਜੀ, ਬਹੁਤ ਜ਼ਿਆਦੀ। ਹਾਂਜੀ।
ਸੋ ਬਿਲਕੁਲ ਇੱਥੇ ਬਾਬਾ ਦੀਪ ਸਿੰਘ ਜੀ ਦਾ ਦਰ ਜਿੱਥੇ ਮਾਨਤਾ ਹੀ ਇੰਨੀ ਹੈ ਕਿ ਜੋ ਵੀ ਇੱਥੇ ਆਂਦਾ ਹੈ ਉਹਨਾਂ ਦੇ ਕਸ਼ਟ ਦੂਰ ਹੋ ਜਾਂਦੇ ਨੇ। ਹੋਰ ਵੀ ਇੱਥੇ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੇਖ ਸਕਦੇ ਹੋ ਹਰ ਪਾਸੇ ਸੰਗਤਾਂ ਦਾ ਇੱਥੇ ਇਕੱਠ ਦੇਖਣ ਨੂੰ ਮਿਲ ਰਿਹਾ ਹੈ ਔਰ ਇਹ ਸੰਗਤਾਂ ਵੱਲੋਂ ਪੂੜੀ ਚਣੇ ਦਾ ਸੇਵਾ ਕੀਤੀ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਸ ਨੌਜਵਾਨ ਵੀਰ ਅੱਜ ਸੇਵਾ ਕਰ ਰਹੇ ਨੇ, ਕਿਵੇਂ ਦਾ ਲੱਗ ਰਿਹਾ ਪੂੜੀ ਚਣੇ ਦਾ ਲੰਗਰ ਤੇ ਹੋਰ ਵੀ ਬਹੁਤ ਸਾਰੇ ਲੰਗਰ ਵਰਤਾਏ ਜਾ ਰਹੇ ਨੇ?
ਵਾਹਿਗੁਰੂ ਜੀ, ਬਹੁਤ ਆਨੰਦ ਆ ਰਿਹਾ ਮਹਾਰਾਜ ਦੀ ਸੇਵਾ ਕਰਦਿਆਂ, ਠੀਕ ਆ। ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀਆਂ, ਮਹਾਰਾਜ ਦੇ ਨਮਸਕਾਰ ਕਰਨ ਦੀਆਂ ਆ ਕੇ, ਜਿਨ੍ਹਾਂ ਦੀਆਂ ਮਨੋ ਮਨੋ ਮਕਾਮ ਮਨੋ ਜੋ ਵੀ ਸ਼ਰਧਾ ਵਾ, ਇੱਥੇ ਮਹਾਰਾਜ ਦੇ ਦਰ ਤੇ ਆ ਕੇ ਪੂਰੀਆਂ ਹੁੰਦੀਆਂ ਵਾ। ਹਰ ਕਿਸੇ ਨੇ ਸੁੱਖੀਆਂ ਹੁੰਦੀਆਂ ਮਨੋਕਾਮਨਾ, ਠੀਕ ਆ। ਮੇਰੀ ਇਹੋ ਨੌਜਵਾਨਾਂ ਨੂੰ ਅਪੀਲ ਆ ਕਿ ਨਸ਼ੇ ਤੋਂ ਜਿੰਨਾ ਦੂਰ ਰਹਿ ਸਕਦੇ ਓਨਾ ਦੂਰ ਰਹਿ ਕੇ ਮਹਾਰਾਜ ਦੇ ਨਾਲ ਜੁੜਨ ਦਾ ਨਾਮ ਦਾਮ ਲਈਏ ਆਪਾਂ।
ਕਿੰਨੀ ਕੁ ਉਡੀਕ ਹੁੰਦੀ ਹੈ ਇਸ ਦਿਨ ਦੀ ਬੇਸਬਰੀ ਨਾਲ? ਕਿਉਂਕਿ ਪਹਿਲਾਂ ਹੀ ਬਹੁਤ ਦਿਨ ਪਹਿਲਾਂ ਹੀ ਬਾਬਾ ਜੀ ਦੇ ਜਨਮ ਦਿਹਾੜੇ ਤੋਂ ਪਹਿਲਾਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ, ਕਿੰਨਾ ਕੁ ਇੰਤਜ਼ਾਰ ਰਹਿੰਦਾ ਹੈ?
ਮੈਡਮ ਜੀ, ਇੰ- ਇੰਤਜ਼ਾਰ ਬੜਾ ਰਹਿੰਦਾ ਵਾ ਸੰਗਤ ਨੂੰ, ਠੀਕ ਆ। ਜਿੱਦਾਂ ਸੰਡੇ ਚ ਪਹਿਰਾ ਲੱਗਦਾ ਵਾ, ਲੋਕੀ ਆਪਣਾ ਕੀ ਕਹਿੰਦਾ, ਸੰਗਤ ਸੌਂਦੀ ਨਹੀਂ ਕਿਸੇ ਟਾਈਮ, ਆਪਣਾ ਨਮਸਕਾਰ ਕਰਨ ਮਹਾਰਾਜ ਘਰੇ ਜਲਦੀ ਜਲਦੀ। ਆਪਾਂ ਅਸੀਂ ਆਪ ਐ- ਐਤਵਾਰ ਦਾ ਦਿਨ ਉਡੀਕਦੇ ਹਾਂ, ਜਲਦੀ ਆਵੇ ਮਹਾਰਾਜ ਦੇ ਘਰੇ, ਸ਼ੁਕਰਾਨਾ ਕਰੀਏ ਜਾ ਕੇ। ਮਹਾਰਾਜ ਨੇ ਬਹੁਤ ਕੁਝ ਦਿੱਤਾ ਆਪਾਂ ਨੂੰ, ਸਾਰਿਆਂ ਨੂੰ ਦਿੰਦੇ, ਆਪਣਾ ਸਰਬੱਤ ਦਾ ਭਲਾ ਹੋਵੇ।
ਸੋ ਬਿਲਕੁਲ ਇੱਥੇ ਬਾਬਾ ਜੀ ਦੇ ਦਰ ਤੇ ਜੋ ਵੀ ਤਨ ਮਨ ਦੇ ਨਾਲ ਸੇਵਾ ਕਰਦਾ ਹੈ, ਆਪਣੀਆਂ ਆਸਾਂ ਮੁਰਾਦਾਂ ਲੈ ਕੇ ਆਂਦਾ ਹੈ, ਉਹ ਮੁਰਾਦਾਂ ਇੱਥੇ ਪੂਰੀਆਂ ਹੁੰਦੀਆਂ ਨੇ। ਤੇ ਦੇਖ ਸਕਦੇ ਹੋ ਕਿ ਖਾਸ ਇਹ ਪੂੜੀ ਚਣੇ ਦਾ ਲੰਗਰ ਹੈ। ਵੱਖ-ਵੱਖ ਤਰ੍ਹਾਂ ਦੇ ਅੱਜ ਦੇ ਲੰਗਰ ਇੰਨੇ ਜ਼ਿਆਦਾ ਨੇ ਕਿ ਕੋਈ ਅੰਤ ਹੀ ਨਹੀਂ ਹੈ। ਬੇਅੰਤ ਲੰਗਰ ਜਿਹੜੇ ਨੇ ਇੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਲਗਾਏ ਗਏ ਨੇ ਤੇ ਇਹ ਖਾਸ ਨੌਜਵਾਨ ਵੀਰਾਂ ਵੱਲੋਂ ਹਰ ਕੋਈ ਆਪਣੀ ਆਪਣੀ ਸ਼ਰਧਾ ਅਨੁਸਾਰ ਸੇਵਾ ਕਰ ਰਿਹਾ ਤੇ ਇਹ ਖਾਸ ਜਿਹੜੀ ਹੈ ਪੂੜੀ ਚਣੇ ਦਾ ਲੰਗਰ ਜਿਹੜਾ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਤੇ ਬੜੇ ਹੀ ਪਿਆਰ ਨਿਮਰਤਾ ਸਹਿਤ ਸੰਗਤਾਂ ਇੱਥੇ ਲਾਈਨਾਂ ਦੇ ਵਿੱਚ ਲੱਗ ਕੇ ਇਸ ਲੰਗਰ ਲਈ ਜਿਹੜੇ ਲੰਗਰ ਲੈਣ ਪਹੁੰਚ ਰਹੀਆਂ ਨੇ, ਕਿਉਂਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਤੇ ਦੂਰੋਂ ਦੂਰੋਂ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਨਤਮਸਤਕ ਹੋਣ ਖਾਸ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਇੱਥੇ ਪਹੁੰਚ ਰਹੀਆਂ ਨੇ। ਤੇ ਹਰ ਪਾਸੇ ਦੇਖ ਸਕਦੇ ਹੋ ਕਿ ਸੰਗਤਾਂ ਦਾ ਜਿਹੜਾ ਇਕੱਠ ਹੈ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਹਰ ਪਾਸੇ ਜਿਹੜਾ ਹੈ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਰੰਗ ਵਿੱਚ ਰੰਗਿਆ ਹੋਇਆ ਨਜ਼ਰ ਆ ਰਹੇ ਨੇ। ਸੰਗਤਾਂ ਜਿਹੜੀਆਂ ਨੇ ਪਾਠ ਕਰ ਰਹੀਆਂ ਨੇ, ਬਾਣੀ ਉਚਾਰ ਰਹੀਆਂ ਨੇ ਤੇ ਇਸ ਦੇ ਨਾਲ ਨਾਲ ਜਿੰਨੀ ਜਿੰਨੀ ਸੰਗਤਾਂ ਦੀ ਆਪਣੀ ਆਪਣੀ ਸ਼ਰਧਾ ਹੈ, ਉਸ ਅਨੁਸਾਰ ਜਿਹੜੇ ਇੱਥੇ ਲੰਗਰ ਨੇ ਉਹ ਸੇਵਾ ਨਿਭਾਈ ਜਾ ਰਹੀ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.